ਕੀ ਹਾਲ ਹੈ?
ਹਾਂਜੀ ਬਾਈ, ਇੰਦਗੜ੍ਹ ਮੇਲੇ ਤੇ ਆਏ ਹੋਏ ਆ ਆਪਾਂ ਤੇ ਇੱਥੇ ਇੱਕ ਨੌਜਵਾਨ ਆਇਆ ਬੱਕਰੀਆਂ ਲੈ ਕੇ ਆਪਣੀਆਂ, ਹਨਾ, ਮੱਥਾ ਟੇਕਣ ਆਏ ਹੋਏ ਨੇ। ਬਾਈ ਦੀਆਂ ਬੱਕਰੀਆਂ ਵੀ ਬਹੁਤ ਸੋਹਣੀਆਂ ਤੇ ਆਪ ਵੀ ਬਾਈ ਨੂੰ ਬਹੁਤ ਵਧੀਆ ਸ਼ੌਂਕ ਆ, ਜੋ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਆਪਣਾ ਨਾਮ ਤੇ ਲੋਕੇਸ਼ਨ ਦੱਸੋ, ਕਿੱਥੋਂ ਆਏ ਹੋ?
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਜੀ, ਮੈਂ ਮੋਗੇ ਸ਼ਹਿਰ ਤੋਂ ਆਇਆ ਜੀ।
ਕਿੰਨੇ ਟਾਈਮ ਤੋਂ ਸ਼ੌਂਕ ਕਰ ਰਹੇ ਹੋ ਬੱਕਰੀਆਂ ਦਾ?
ਮੈਂ ਜੰਮੇ ਹੀ ਬੱਕਰੀਆਂ 'ਚ ਜੀ।
ਅੱਛਾ ਬਾਈ, ਪਹਿਲਾਂ ਸੀਗੀਆਂ ਆਪਣੇ ਘਰੇ?
ਹਾਂਜੀ ਹਾਂਜੀ, ਦਾਦੇ ਪੜਦਾਦੇ ਤੋਂ ਚੱਲਦੀਆਂ ਆ ਰਹੀਆਂ ਜੀ।
ਅੱਛਾ, ਪੀੜ੍ਹੀ ਦੇ ਵਿੱਚ ਹੀ ਬੱਕਰੀਆਂ ਸੀਗੀਆਂ।
ਹਾਂਜੀ।
ਠੀਕ ਆ ਵੀਰੇ, ਕਿੰਨੇ ਨਗ ਆ ਹੁਣ ਆਪਣੇ ਕੋਲ ਇਸ ਟਾਈਮ ਘਰੇ?
ਹੁਣ ਇਸ ਟਾਈਮ ਤਾਂ ਇੱਥੇ ਤਾਂ ਜੀ ਸਤਾਈ ਅਠਾਈ ਨਗ ਲੈ ਕੇ ਆਏ ਹਾਂ ਅਸੀਂ, ਆਪਣੇ ਵੀਹ ਪੱਚੀ ਨਗ ਘਰੇ ਆ ਜੀ।
ਹਾਂਜੀ, ਠੀਕ ਆ ਬਾਈ। ਤੇ ਕੰਮ ਕਿਵੇਂ ਦਾ ਲੱਗਦਾ?
ਹਾਂਜੀ।
ਕਿਉਂਕਿ ਤੁਸੀਂ ਨੌਜਵਾਨ ਹੋ ਹਨਾ, ਅੱਜ ਕੱਲ ਆਪਾਂ ਨੂੰ ਹੁੰਦਾ ਵੀ ਪੜ੍ਹ ਕੇ ਹੋਰ ਕਿੱਤਾ ਕਰੀਏ ਕੋਈ, ਬੱਕਰੀਆਂ ਨੂੰ ਹੀ ਕਿਉਂ ਚੁਣਿਆ ਤੁਸੀਂ?
ਬਸ ਇਹ ਆਪਣਾ ਮੁੱਢੇ, ਮਤਲਬ ਇਹਨਾਂ ਨੇ ਆਪਣੇ ਪੈਰ ਲਾਏ ਹੋਏ ਆ ਜੀ।
ਅੱਛਾ ਬਾਈ,
ਕੋਈ ਆਪਾਂ ਨੂੰ ਐ ਹੋਰ ਫਾਲਤੂ ਸ਼ੌਂਕ ਨਹੀਂ ਹੈਗਾ, ਇਸੇ ਦਾ ਹੀ ਆ ਬਸ।
ਠੀਕ ਆ ਬਾਈ।
ਹਾਂਜੀ।
ਯਾਰ ਦੋਸਤ ਜਾਂ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਯਾਰ ਛੱਡ ਦੇ ਪਿਓ ਦਾਦੇ ਵਾਲਾ ਕੰਮ?
ਨਾ ਜੀ, ਕਹਿੰਦੇ ਵੀ ਹੁਣ ਆਪਾਂ ਸੁਣਨੀ ਨਹੀਂ ਜੀ।
ਅੱਛਾ, ਠੀਕ ਹੈ ਵੀਰੇ।
ਹਾਂਜੀ ਹਾਂਜੀ, B.COM ਕਰਦਾ ਜੀ ਮੈਂ, ਥਰਡ ਈਅਰ 'ਚ ਜੀ।
ਤੇ ਸਟੱਡੀ ਵੀ ਕਰਦੇ ਹੋ ਨਾਲ? BCom, ਓਕੇ।
ਹਾਂਜੀ।
ਅੱਗੇ ਬਈ ਕੀ ਸੁਪਨੇ ਆ ਬੱਕਰੀਆਂ ਨੂੰ ਲੈ ਕੇ, ਕਿੱਥੋਂ ਤੱਕ ਕੰਮ ਲੈ ਕੇ ਜਾਣਾ?
ਬਸ ਪੜ੍ਹਾਈ ਦੇ ਬੇਸ 'ਤੇ ਹੀ ਵਧਾਉਣੀ ਆ ਜੀ ਇਹ, ਇਹਨਾਂ ਦੇ ਵਪਾਰ ਕਰਨਾ ਗਾ।
ਠੀਕ
B.COM ਦੇ ਵਿੱਚ ਹੀ ਵਪਾਰ ਲਾਈਨ ਆ ਸਾਰੀ ਜੀ।
ਠੀਕ ਹੈ।
ਹਾਂਜੀ।
ਤੇ ਕਮਾਈ ਕਿਵੇਂ ਲੈਂਦੇ ਹੋ? ਬੱਕਰੀਆਂ ਵੇਚਦੇ ਹੋ, ਬੱਚੇ ਵੇਚਦੇ ਹੋ, ਕਿਵੇਂ ਕਮਾਈ ਲੈਂਦੇ ਹੋ ਬੱਕਰੀਆਂ ਤੋਂ?
ਬ ਬੱਚੇ ਵੇਚਦੇ ਆ ਜੀ ਇਹਨਾਂ ਦੇ, ਜਦੋਂ ਵ ਵਧ ਜਾਂਦੇ ਆ, ਸੁੱਖ ਵਾਲੇ ਲੈ ਜਾਂਦੇ ਆ, ਇਹਨਾਂ ਦਾ ਦੁੱਧ ਵਿਕ ਜਾਂਦਾ ਜੀ।
ਹੂੰ,
ਬਸ ਇੱਦਾਂ ਹੀ ਕਮਾਈ ਚੱਲੀ ਜਾਂਦੀ ਹੈ ਜੀ।
ਠੀਕ ਹੈ। ਕੋਈ ਬੱਕਰੀ ਦਿਖਾਓਗੇ ਆਪਣੀ ਸਭ ਤੋਂ ਪੁਰਾਣੀ ਹੋਵੇ ਜਿਹੜੀ ਮਾਲ 'ਚ, ਜਾਂ ਜਿਹਨੇ ਜ਼ਿਆਦੇ ਸੂਏ ਦਿੱਤੇ ਆਪਣੇ ਕੋਲੇ ਹਨਾ? ਕਈ ਵਾਰੀ ਬੱਕਰੀਆਂ ਹੁੰਦੀਆਂ ਆਪਣੇ ਕੋਲੇ, ਦਿਖਾਇਓ ਕੋਈ ਬੱਕਰੀ।
ਉੱਧਰ ਬੈਠੀ ਹੈ, ਉੱਧਰ ਬੈਠੀ ਆ।
ਬਹੁਤ ਸੋਹਣੀਆਂ ਬੱਕਰੀਆਂ ਬਾਈ ਹਨਾ, ਨੌਜਵਾਨ ਮੁੰਡਾ ਸੋਹਣੀ ਪੱਗ ਬੰਨ੍ਹ ਕੇ ਆਇਆ ਮੇਲੇ ਦੇ ਵਿੱਚ। ਤੇ ਅੱਜ ਕੱਲ੍ਹ ਜਿਵੇਂ ਬਾਈ ਸ਼ੌਂਕ ਉੱਠਿਆ ਹੈਗਾ ਬਹੁਤ ਨੌਜਵਾਨਾਂ ਨੂੰ, ਤਾਂ ਇਹ ਵਧੀਆ ਕੰਮ ਆ ਬੱਕਰੀਆਂ ਦਾ, ਮਾੜਾ ਕੰਮ ਨਹੀਂਗਾ ਹਨਾ। ਆ ਬਾਈ ਬੱਕਰੀ ਦਿਖਾਉਂਦਾ। ਕਿੰਨੇ ਸੂਏ ਲਾਏ ਆ ਬਾਈ ਤੁਹਾਡੇ ਕੋਲੇ ਇਹਨੇ?
ਇਹਦੇ ਹੈਗੇ ਜੀ ਛੇ ਸੱਤ ਸੂਏ।
ਛੇ ਸੱਤ ਸੂਏ। ਦੇਖਣ 'ਚ ਨਹੀਂ ਲੱਗਦੀ ਬਾਈ ਹਨਾ, ਦੇਖਣ 'ਚ ਨਹੀਂ ਲੱਗਦੀ, ਪਾਠੀ ਲੱਗਦੀ ਆ।
ਬੱਕਰੀ ਛੋਟੀ ਜਿਹੀ ਆਉਂਦੀ ਹੈ ਇਹ। ਪੈਂਤੀ ਚਾਲੀ ਹਜ਼ਾਰ ਦੀ ਆ ਕਮ ਸੇ ਕਮ।
ਅੱਛਾ, ਤੇ ਕਿ ਬੱਚੇ ਕਿਹੋ ਜਿਹੇ ਦਿੰਦੀ ਆ ਬਾਈ ਇਹ?
ਬੱਚੇ ਆ ਬਈ, ਇਹਦੀਆਂ ਪੱਠਾਂ ਹੀ ਖੜੀਆਂ ਆ, ਆਹ ਆਹ ਪੱਠਾਂ ਇਹਦੀਆਂ ਖੜੀਆਂ ਆ।
ਠੀਕ ਹੈ ਬਾਈ।
ਸੋਹਣੇ ਕੱਦ ਵਾਲੀਆਂ ਜੀ।
ਬਾਈ ਕੰਮ ਕਿਵੇਂ ਦਾ ਇਹ? ਜਿਵੇਂ ਕਈ ਨੌਜਵਾਨ ਆ ਹਨਾ, ਆਪਦੇ ਪਿਓ ਦਾਦਿਆਂ ਦੇ ਕੰਮ ਛੱਡ ਦਿੰਦੇ ਆ, ਹੋਰ ਕੰਮ ਕਰ ਲੈਂਦੇ, ਕਿਤੇ ਨੌਕਰੀ ਕਰ ਲਈ, ਦੁਕਾਨ ਕਰ ਲਈ ਜਾਂ ਜੋਬ ਹਨਾ। ਤੁਹਾਡੇ ਹਿਸਾਬ ਨਾਲ ਕੰਮ ਕਿਵੇਂ ਦਾ ਬੱਕਰੀਆਂ ਦਾ ਜੇ ਬਿਜ਼ਨਸ ਜੇ ਕਰਨਾ ਹੋਵੇ?
ਕੰਮ ਬਹੁਤ ਵਧੀਆ ਜੀ, ਬੰਦਾ ਮਿਹਨਤ ਕਰਨ ਵਾਲਾ ਚਾਹੀਦਾ, ਕੰਮ ਬਹੁਤ ਸੋਹਣਾ ਇਹ।
ਠੀਕ ਹੈ।
ਹਾਂਜੀ।
ਤੇ ਇੱਥੇ ਕੋਈ ਵੇਚੋਗੇ ਨਾ ਕਿ ਵੈਸੇ ਆਏ?
ਨਹੀਂ, ਇਹ ਵੈਸੇ ਹੀ ਮੱਥਾ ਟਿਕਾਉਣ ਹੀ ਲਏ ਜੀ।
ਠੀਕ ਹੈ ਬਾਈ।
ਹਾਂਜੀ
ਜਾਂਦੇ ਹੋ ਬਾਹਰ ਵੀ ਚਰਾਈ ਤੇ ਲੈ ਕੇ ਜਾਂ ਘਰੇ ਹੀ ਰੱਖਦੇ ਹੋ?
ਹਾਂਜੀ, ਬਾਪੂ ਜੀ ਲੈ ਕੇ ਜਾਂਦੇ ਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਆਪਣਾ ਨੰਬਰ ਜ਼ਰੂਰ ਦੱਸ ਦਿਓ।
ਅਠਾਨਵੇਂ ਪੰਜ ਸੌ ਬਵੰਜਾ ਬੱਤੀ ਅੱਠ ਸੌ ਉਣੰਜਾ ਜੀ।
ਠੀਕ ਹੈ। ਇੰਸਟਾਗ੍ਰਾਮ ਵੀ ਚਲਾਉਣਾ, ਕੋਈ ਪੇਜ ਬਣਾਇਆ ਫਾਰਮ ਦੇ ਨਾਂ ਤੇ?
ਹਾਂਜੀ, ਰਾਣਾ ਗੋਟ ਫਾਰਮ ਜੀ।
ਰਾਣਾ ਗੋਟ ਫਾਰਮ। ਤੇ ਬਾਈ ਨੂੰ ਫੋਲੋ ਜ਼ਰੂਰ ਕਰਿਓ ਬਾਈ, ਬਹੁਤ ਸੋਹਣਾ ਸ਼ੌਂਕ ਆ ਬਾਈ ਦਾ, ਹੌਸਲਾ ਅਫਜ਼ਾਈ ਕਰਿਓ ਹਨਾ। ਇੰਦਗੜ੍ਹ ਮੇਲੇ ਤੇ ਆਏ ਆ ਇਹ ਤੇ ਬਹੁਤ ਸੋਹਣੀਆਂ ਬੱਕਰੀਆਂ ਬਾਈ ਕੋਲੇ। ਠੀਕ ਆ ਵੀਰੇ, ਧੰਨਵਾਦ ਬਹੁਤ।
ਠੀਕ ਹੈ ਜੀ, ਧੰਨਵਾਦ ਜੀ।